ਆ ਸੁੱਖੀ ਰੰਧਾਵਾ, ਇਹਦੇ ਬਾਪ ਨੇ ਤਾਂ ਚਿੱਠੀ ਲਿਖੀ, ਸੰਤੋਖ ਸਿੰਘ ਰੰਧਾਵਾ ਨੇ ਚਿੱਠੀ ਲਿਖੀ ਸੀ ਇੰਦਰਾ ਗਾਂਧੀ ਨੂੰ ਵਧਾਈ ਦਿੰਦੇ ਕਿ ਤੁਸੀਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੁਹਾਨੂੰ ਵਧਾਈ। ਇਹ ਜੇ ਕੌਮ 'ਚ ਵੀ ਗੱਦਾਰ ਹੈ। ਆ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ, ਕਮੀਜ਼ ਟੀ-ਸ਼ਰਟ ਪਾਉਂਦਾ ਹੁੰਦਾ ਜਿੱਥੇ ਲਿਖਿਆ ਹੁੰਦਾ ਇੰਦਰਾ ਸਾਡੀ ਮਾਂ ਹੈ। ਆਹ ਤਾਂ ਇੰਦਰਾ ਨੂੰ ਮਾਂ ਸਮਝਦੇ ਹੈ ਜਿਹਨੇ ਦਰਬਾਰ ਸਾਹਿਬ ਤੁਹਾਡੇ ਗੁਰੂ ਘਰਾਂ ਤੇ ਹਮਲਾ ਕੀਤਾ। ਸਾਰੇ 13,000 ਪਿੰਡਾਂ ਵਿੱਚ ਗਲੀਆਂ ਨਾਲੀਆਂ ਸੀਮੈਂਟ ਦੀਆਂ ਹੋਣਗੀਆਂ, ਸਾਰਾ ਸਿਸਟਮ, ਇੱਕ ਵੀ ਕੋਈ ਕੱਚੀ ਨਾਲੀ ਗਲੀ ਨਹੀਂ ਹੋਊਗੀ। ਆਹ ਅਕਾਲੀ ਦਲ ਦਾ ਤੁਹਾਡੇ ਨਾਲ ਵਾਅਦਾ ਹੈ। ਐਂ ਤੁਸੀਂ ਜਾਣਦੇ ਹੋ ਅਕਾਲੀ ਲੀਡਰਸ਼ਿਪ ਵੱਡੇ ਬਾਦਲ ਸਾਹਿਬ ਤੇ ਮੈਂ ਅੱਜ ਤੱਕ ਜੋ ਕਿਹਾ ਸੀ ਪੂਰਾ ਕੀਤਾ। ਅਸੀਂ ਕਿਤੇ ਲਾਰੇ ਨਹੀਂ ਲਾਏ, ਕਿਉਂਕਿ ਕੋਈ ਬੰਦਾ ਆਪਣੇ ਪਰਿਵਾਰ ਵਿੱਚ ਝੂਠ ਨਹੀਂ ਬੋਲਦਾ। ਸਾਡੇ ਵਾਸਤੇ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਹੋ। ਆ ਝਾੜੂ ਵਾਲਿਆਂ ਵਾਸਤੇ, ਆ ਕਾਂਗਰਸੀਆਂ ਵਾਸਤੇ, ਬੀਜੇਪੀ ਵਾਸਤੇ ਤੁਸੀਂ ਪਰਿਵਾਰ ਨਹੀਂ ਹੋ। ਆ ਦਿੱਲੀ ਦੀਆਂ ਪਾਰਟੀਆਂ, ਇਹਨਾਂ ਨੂੰ ਕੋਈ ਤੁਹਾਡੇ ਪ੍ਰਤੀ ਕੋਈ ਦਰਦ ਨਹੀਂ ਹੈ।
ਤਰਨਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਲੀਡਰਾਂ ਦੇ ਵੱਲੋਂ ਵੱਧ ਚੜ੍ਹ ਕੇ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ। ਪੂਰੇ ਲੀਡਰ ਮਿਹਣੋ ਮਿਹਣੀ ਹੋ ਰਹੇ ਨੇ ਤੇ ਇੱਕ ਦੂਜੇ ਤੇ ਵੱਡੇ ਸਵਾਲ ਚੁੱਕ ਰਹੇ ਨੇ ਤੇ ਵੱਧ ਚੜ੍ਹ ਕੇ ਜਿਹੜਾ ਇੱਕ ਨਾਲੋਂ ਐਲਾਨ ਕਰ ਰਹੇ ਨੇ ਲੋਕਾਂ ਦੇ ਲਈ। ਤਾਂ ਉੱਥੇ ਹੀ ਸੁਖਬੀਰ ਬਾਦਲ ਦੇ ਵੱਲੋਂ ਇਹ ਕਿਹਾ ਗਿਆ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤਾਂ ਡੈਮਾਂ ਤੇ ਬੰਨਾਂ ਦੀ ਸਾਲ ਦੇ ਵਿੱਚ 2 ਵਾਰ ਨਿਗਰਾਨੀ ਹੁੰਦੀ ਸੀ, ਪਰ ਜਦੋਂ ਦੀ ਆਪ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ, ਜਿਸ ਕਾਰਨ ਪੰਜਾਬ ਦੀ ਹੜ੍ਹਾਂ ਦੇ ਲਪੇਟ ਦੇ ਵਿੱਚ ਆ ਗਿਆ। ਉਹਨਾਂ ਨੇ ਕਿਹਾ ਕਿ ਅਧਿਕਾਰੀਆਂ ਦੀ ਮੰਗ ਉੱਤੇ ਜੇ ਸਰਕਾਰ ਸਮੇਂ ਸਿਰ ਫੰਡ ਜਾਰੀ ਕਰ ਦਿੰਦੀ ਤਾਂ ਇਸ ਭਿਆਨਕ ਤਬਾਹੀ ਤੋਂ ਬਚਿਆ ਜਾ ਸਕਦਾ ਸੀ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੀ ਅਣਗਹਿਲੀ ਕਾਰਨ ਹੀ ਪੰਜਾਬ ਡੁੱਬਿਆ। ਉਹਨਾਂ ਨੇ ਕਿਹਾ ਕਿ ਹੁਣ ਪ੍ਰਭਾਵਿਤ ਲੋਕਾਂ ਨੂੰ ਰਾਹਤ ਦੇਣ ਦੀ ਥਾਂ ਕੇਂਦਰ ਤੇ ਪੰਜਾਬ ਸਰਕਾਰ ਆਪਸ ਵਿੱਚ ਮਿਹਣੋ ਮਿਹਣੀ ਹੋ ਰਹੀਆਂ ਨੇ। ਸੁਖਬੀਰ ਬਾਦਲ ਦਾ ਕਹਿਣਾ ਕਿ ਰਾਜਾ ਵੜਿੰਗ ਕਮੀਜ਼ ਪਾਉਂਦਾ ਜਿਸ ਤੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ, ਤੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਟੈਂਕ ਚੜ੍ਹਾਏ ਨੇ ਤੇ ਆਪਣੀ ਕੌਮ ਇਹੋ ਜਿਹੀ ਪਾਰਟੀ ਨੂੰ ਜਿਹੜਾ 3 ਵਾਰ ਵੀ ਜਿਤਾ ਚੁੱਕੀ ਆ। ਇਸ ਦੇ ਨਾਲ ਹੀ ਸੁਖਬੀਰ ਬਾਦਲ ਦੇ ਵੱਲੋਂ ਕਈ ਵੱਡੇ ਬਿਆਨ ਜਾਰੀ ਕੀਤੇ ਗਏ ਨੇ। ਆਓ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਨੇ ਆ।
ਉਹ ਇੱਥੇ ਇਕੱਲਾ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਆਉਂਦੇ ਆ। ਹੁਣ ਝਾੜੂ ਵਾਲੇ ਦੇਖ ਲਓ, 5 ਸਾਲ ਹੋ ਗਏ, ਲੁੱਟਣ ਤੋਂ ਬਗੈਰ ਕੋਈ ਕੰਮ ਕੀਤਾ ਹੈ? ਆਹ ਤੇ ਟਰਾਲੀਆਂ ਵੀ ਚੋਰੀ ਕਰਕੇ ਲੈ ਗਏ, ਸਿਲੰਡਰ ਵੀ ਚੋਰੀ ਕਰਕੇ ਲੈ ਗਏ। ਮੈਂ ਬੀਬੀਆਂ ਨੂੰ ਪਿਛਲੇ ਪਿੰਡ ਵੀ ਕਿਹਾ, ਜਦੋਂ ਕੱਪੜੇ ਧੋਣੇ ਹੁੰਦੇ ਨਾ, ਬਾਹਰ ਨਾ ਲਾਇਆ ਸੁਕਾਇਆ ਕਰੋ, ਚੱਕ ਕੇ ਲੈ ਜਾਣਗੇ, ਆ ਵੀ ਚੋਰੀ ਕਰਕੇ ਲੈ ਜਾਣਗੇ ਝਾੜੂ ਵਾਲੇ। ਇਹ ਜੇ ਵੱਡੇ ਠੱਗ ਹੈ। ਦੇਖੋ ਫਰਕ ਕਿੰਨਾ ਹੈ ਅਕਾਲੀ ਦਲ ਦਾ ਤੇ ਦੂਜੇ ਵਿੱਚ। ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਤੁਹਾਡੀ ਆਵਾਜ਼ ਚੱਕਦੀ ਹੈ, ਤੁਹਾਡੇ ਵਾਸਤੇ ਜੇਲ੍ਹਾਂ ਜਾਂਦੀ ਹੈ।
ਹੁਣ ਮੈਂ ਤੁਹਾਡੇ ਸਾਹਮਣੇ ਇੱਕ ਪਰਿਵਾਰ ਬੀਬੀ ਦਾ, ਜਿਸ ਪਰਿਵਾਰ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਟੈਂਕਾਂ ਤੋਪਾਂ ਨਾਲ, ਆਹ ਪਰਿਵਾਰ ਦੇ ਇਹਨਾਂ ਦੇ ਪਿਤਾ ਜੀ ਹੈ ਜਿਨ੍ਹਾਂ ਨੇ ਕੀ ਕੀਤਾ ਸੀ, ਫੌਜ ਛੱਡ ਕੇ ਜੋ ਅਸਲਾ ਸੀ ਇਹਨਾਂ ਕੋਲੇ, ਜੀਪਾਂ 'ਚ ਬਹਿ ਗਏ। ਇਹਨਾਂ ਦੇ ਨਾਲ 5-5 600 ਹੋਰ ਆਪਣੇ ਸਿੰਘ ਜਿਹੜੇ ਫੌਜੀ ਸੀ, ਸਾਰੇ ਆਪਣੇ ਬੈਰਕਾਂ ਛੱਡ ਕੇ ਆ ਗਏ। ਕਹਿੰਦੇ ਅਸੀਂ ਇਹ ਰੱਖਿਆ ਕਰਾਂਗੇ ਆਪਣੇ ਗੁਰੂ ਘਰ ਦੀ। ਇਹਨਾਂ ਨੂੰ ਘੇਰੇ ਪਏ, ਇਹਨਾਂ ਦੇ ਕਈ ਸ਼ਹੀਦ ਹੋਏ, ਜਿਹੜੇ ਬਚੇ ਉਹਨਾਂ ਨੂੰ ਜੇਲ੍ਹਾਂ ਸਿੱਟਿਆ ਗਿਆ 8-8, 9-9 ਸਾਲ। ਤੇ ਦੂਜੇ ਪਾਸੇ ਕਾਂਗਰਸ ਹੈ, ਉਹਨਾਂ ਨੇ ਕੀ ਕੀਤਾ? ਆ ਸੁੱਖੀ ਰੰਧਾਵਾ, ਇਹਦੇ ਬਾਪ ਨੇ ਤਾਂ ਚਿੱਠੀ ਲਿਖੀ, ਸੰਤੋਖ ਸਿੰਘ ਰੰਧਾਵਾ ਨੇ ਚਿੱਠੀ ਲਿਖੀ ਸੀ ਇੰਦਰਾ ਗਾਂਧੀ ਨੂੰ ਵਧਾਈ ਦਿੰਦੇ ਕਿ ਤੁਸੀਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੁਹਾਨੂੰ ਵਧਾਈ। ਇਹ ਜੇ ਕੌਮ 'ਚ ਵੀ ਗੱਦਾਰ ਹੈ। ਆ ਰਾਜਾ ਵੜਿੰਗ ਜੇ ਕਾਂਗਰਸ ਦਾ ਪ੍ਰਧਾਨ ਹੈ, ਕਮੀਜ਼ ਟੀ-ਸ਼ਰਟ ਪਾਉਂਦਾ ਹੁੰਦਾ ਜਿੱਥੇ ਲਿਖਿਆ ਹੁੰਦਾ ਇੰਦਰਾ ਸਾਡੀ ਮਾਂ ਹੈ। ਆਹ ਤਾਂ ਇੰਦਰਾ ਨੂੰ ਮਾਂ ਸਮਝਦੇ ਹੈ ਜਿਹਨੇ ਦਰਬਾਰ ਸਾਹਿਬ ਤੁਹਾਡੇ ਗੁਰੂ ਘਰਾਂ ਤੇ ਹਮਲਾ ਕੀਤਾ। ਆ ਤੁਹਾਡੇ ਪਿੰਡ ਦਾ ਜਿਹੜਾ ਉਮੀਦਵਾਰ ਹੈ ਕਾਂਗਰਸ ਵਾਲਾ, ਪਿਛੋਕੜ ਬਾਰੇ ਮੈਨੂੰ ਤਾਂ ਕਹਿਣ ਦੱਸਣ ਦੀ ਲੋੜ ਹੀ ਨਹੀਂ ਹੈ। ਬਾਪੂ ਕਿੰਨੀ ਦੇਰ ਰਿਹਾ ਜੇਲ੍ਹ, ਕਿਹਦੇ ਵਾਸਤੇ ਰਿਹਾ, ਕੋਈ ਦੱਸਣ ਦੀ ਲੋੜ ਨਹੀਂ।